ਅੱਜ ਅਸੀਂ ਤੁਹਾਨੂੰ ਇਤਿਹਾਸਿਕ ਬਾਬਾ ਘੋਰੀ ਸ਼ਾਹ ਜੀ ਦੇ ਦਰਬਾਰ 'ਚ ਲੈ ਕੇ ਆਏ ਹਾਂ ਜੀ। ਦੀਨਾਨਗਰ ਦੇ ਸ਼ਿਵਮ ਕਲੋਨੀ, ਤਾਰਾਗੜ੍ਹ ਮੋੜ ਤੋਂ ਜਿਹੜੀ ਸ਼ਿਵਮ ਕਲੋਨੀ ਹੈ ਜੀ, ਉਹਦੇ ਅੰਦਰ ਜਦੋਂ ਅਸੀਂ ਐਂਟਰ ਕਰਦੇ ਹਾਂ ਤਾਂ ਥੋੜ੍ਹਾ ਅੱਗੇ ਜਾ ਕੇ ਨਾ ਜੀ ਬਾਬਾ ਘੋਰੀ ਸ਼ਾਹ ਜੀ ਦਾ ਦਰਬਾਰ ਹੈ ਜੀ। ਇਤਿਹਾਸਿਕ ਦਰਬਾਰ ਹੈ ਜੀ। ਦੱਸਦੇ ਨੇ ਕਿ ਪਾਕਿਸਤਾਨ ਤੋਂ ਵੀ ਪਹਿਲਾਂ ਦੇ ਟਾਈਮ ਦਾ ਵਾ ਜੀ, ਯਾਨੀ ਕਿ ਜਿੱਥੇ ਤੱਕ ਜਿਹੜੇ ਇੱਥੇ ਜਿਹੜੇ ਰਹਿੰਦੇ ਨੇ ਲੋਕ ਜੀ, ਉਹਨਾਂ ਨੂੰ ਜਿਹੜੀ ਜਾਣਕਾਰੀ ਦੇ ਰਹੇ ਨੇ ਕਿ ਪਾਕਿਸਤਾਨ ਦੇ ਟਾਈਮ ਦਾ ਇਹ ਦਰਬਾਰ ਜਿਹੜਾ ਦੇਖਦੇ ਆ ਰਹੇ ਨੇ। ਸੋ ਇਤਿਹਾਸਿਕ ਦਰਬਾਰ ਹੈ ਜੀ। ਪਵਿੱਤਰ ਸ਼ਿਵਲਿੰਗ ਜਿਹੜੇ ਆ ਜੀ ਇਹਦੇ ਵਿੱਚ ਵਿਰਾਜਮਾਨ ਨੇ। ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ, ਇਸ ਇਤਿਹਾਸਿਕ ਮੰਦਿਰ ਦੇ ਰੂਬਰੂ ਕਰਾਵਾਂਗੇ, ਦਰਸ਼ਨ ਕਰਾਵਾਂਗੇ, ਕਿਉਂਕਿ ਸ਼ਾਇਦ ਤੁਸੀਂ ਇਸ ਮੰਦਿਰ 'ਚ ਨਾ ਆਏ ਹੋਵੋ, ਕਿਉਂਕਿ ਇਹ ਇਤਿਹਾਸਿਕ ਮੰਦਿਰ ਜਿਹੜਾ ਵਾ ਕਾਫੀ ਓਹਲੇ ਆ ਔਰ ਲੋਕਾਂ ਦੀ ਜਾਣਕਾਰੀ ਤੋਂ ਬਹੁਤ ਘੱਟ ਵਾ ਲੋਕਾਂ ਨੂੰ ਇਸ ਮੰਦਿਰ ਦੀ ਜਾਣਕਾਰੀ ਬਾਰੇ। ਸੋ ਤੁਹਾਨੂੰ ਦਰਸ਼ਨ ਕਰਾਵਾਂਗੇ, ਮੰਦਿਰ ਦੇ ਇਤਿਹਾਸ ਬਾਰੇ ਵੀ ਤੁਹਾਡੇ ਨਾਲ ਚਾਨਣਾ ਜਿਹੜਾ ਪਾਵਾਂਗੇ। ਸੋ ਦੇਖੋ, ਇਹਦੀ ਬਣਾਵਟ ਤੋਂ ਪਤਾ ਲੱਗ ਰਿਹਾ ਵਾ, ਇਹਦੀ ਬਣਾਵਟ ਤੋਂ ਪਤਾ ਲੱਗਦਾ ਵਾ ਵੀ ਇਹ ਮੰਦਿਰ ਕਿੰਨਾ ਪੁਰਾਣਾ ਔਰ ਕਿੰਨਾ ਇਤਿਹਾਸਿਕ ਮੰਦਿਰ ਹੈ ਜੀ। ਸੋ ਇੱਥੇ ਮੈਂ ਇੱਕ ਖਾਮੀ ਦੱਸ ਦੇਣਾ ਵਾ ਜੀ, ਕਮੀ ਕੀ ਹੈ ਜੀ। ਇਸ ਮੰਦਿਰ ਨੂੰ ਜਿਹੜਾ ਆਉਣ ਵਾਲਾ ਰਾਹ ਵਾ ਨਾ ਜੀ, ਉਹ ਰਾਹ ਦੇ ਹਾਲਾਤ ਪਹਿਲਾਂ ਤੁਹਾਡੇ ਨਾਲ ਸਾਂਝੇ ਕਰਦਾ ਵਾਂ ਜੀ। ਇਹ ਦੇਖੋ ਤੁਸੀਂ, ਇਹ ਸ਼ਿਵਮ ਕਲੋਨੀ ਹੈ ਜੀ। ਸੋ ਉਹਦੇ ਹਾਲਾਤ ਦੇਖੋ ਤੁਸੀਂ, ਚਾਰੋਂ ਬੰਨੇ ਜੰਗਲ ਬਣਿਆ ਦਾ ਜੀ। ਇਹ ਸਾਰਾ ਜੰਗਲ ਬਣਿਆ ਦਾ ਵਾ ਔਰ ਕੋਈ ਇੱਥੇ ਸਾਰ ਲੈਣ ਵਾਲਾ ਨਹੀਂ ਹੈਗਾ ਜੀ। ਇਹ ਨਹੀਂ ਵੀ ਇਕੱਲਾ ਇਹੀ ਜੰਗਲ ਆ, ਇਹਦੇ ਨਾਲ ਜਿਹੜਾ ਰਸਤਾ, ਮੇਨ ਰਸਤਾ ਵਾ ਜਿਹੜਾ ਸੜਕ ਤੋਂ ਆ ਰਿਹਾ, ਸਾਰੇ ਹੀ ਘਾਹ ਬੂਟੀ ਉੱਗੀ ਆ ਔਰ ਪੂਰਾ ਜੰਗਲ ਬਣਿਆ। ਔਰ ਸਰਕਾਰ ਬੜੇ ਬੜੇ ਉੱਚੇ ਦਾਅਵੇ ਕਰਦੀ ਹੈ, ਪਰ ਇੱਥੇ ਤੁਹਾਨੂੰ ਜਿਹੜੇ ਸਾਰੇ ਦਾਅਵੇ ਫੇਲ ਸਾਬਤ ਹੋਣਗੇ। ਪਿਛਲੀ ਸਰਕਾਰ ਨੇ ਵੀ ਕਿਹਾ ਵੀ ਅਸੀਂ ਦੀਨਾਨਗਰ ਨੂੰ ਜਿਹੜਾ ਵਾ ਜੀ ਇੱਕ ਸੁੰਦਰ ਰੂਪ ਦੇ ਦਿੱਤਾ ਵਾ ਸ਼ਹਿਰ ਨੂੰ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਦੀਨਾਨਗਰ ਦੇ ਵਿੱਚ ਤੁਸੀਂ ਦੇਖੋ, ਇਸ ਮੁਹੱਲੇ 'ਚ ਮੈਨੂੰ ਲੱਗਾ ਕਿ ਇੱਕ ਇੱਟ ਵੀ ਲੱਗੀ ਹੋਏ ਟੋਟਲੀ ਜਿਹੜਾ ਵਾ, ਜਦ ਕਿ ਇੰਨਾ ਇਤਿਹਾਸਿਕ ਸਥਾਨ ਹੈ ਜੀ, ਪਵਿੱਤਰ ਔਰ ਇਤਿਹਾਸਿਕ ਸਥਾਨ ਆ। ਔਰ ਇਹ ਸਥਾਨ ਦੇਖੋ, ਲੋਕ ਤਾਂ ਰਹਿੰਦੇ ਰਹਿੰਦੇ ਆ, ਉਹਦੇ ਨਾਲ ਨਾਲ ਇਹ ਪਵਿੱਤਰ ਸਥਾਨ ਵੀ ਹੈਗਾ ਵਾ। ਸੋ ਕਿਤੇ ਨਾ ਕਿਤੇ ਇਹ ਜਿਹੜੇ ਰਸਤੇ ਬਣਨੇ ਚਾਹੀਦੇ ਸੀ, ਇਹ ਗੰਦਗੀ ਇੱਥੋਂ ਹਟਣੀ ਚਾਹੀਦੀ ਸੀ, ਕਿਉਂਕਿ ਦੇਖੋ ਜਦੋਂ ਇਹ ਇੱਥੇ ਭੰਡਾਰਾ ਕਰਦੇ ਆ ਤਾਂ ਸੰਗਤ ਵੀ ਆਉਂਦੀ ਆ। ਸੋ ਇਸ ਲਈ ਜਿਹੜਾ ਵਾ ਜੀ ਇਹ ਰਾਹ ਜਿਹੜੇ ਬਣਨੇ ਬਹੁਤ ਜ਼ਰੂਰੀ ਨੇ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਜਿਹੜੇ ਸਵਾਲ ਚਿੰਨ੍ਹ ਖੜ੍ਹੇ ਹੁੰਦੇ ਨੇ ਜੀ, ਸਰਕਾਰਾਂ ਤੇ ਵੀ ਸਵਾਲ ਚਿੰਨ੍ਹ ਖੜ੍ਹੇ ਹੁੰਦੇ ਨੇ। ਸੋ ਭਾਜੀ, ਇੱਕ ਮਿੰਟ ਗੱਲ ਸੁਣਿਓ, ਤੁਸੀਂ ਇੱਥੇ ਰਹਿੰਦੇ ਲਾਗੇ ਹੀ? ਕੀ ਨਾਂ ਆਪਣਾ?
ਮੇਰਾ ਨਾਂ ਕਾਲੂ ਹੈ ਜੀ।
ਅੱਛਾ, ਇਹ ਕਿਹੜੀ ਬਾਬਾ ਜੀ ਦੀ ਜਗ੍ਹਾ ਵਾ?
ਬਾਬਾ ਘੋਰੀ ਸ਼ਾਹ ਦੀ ਜਗ੍ਹਾ ਹੈ।
ਇਹ ਲੱਗਦਾ ਇਤਿਹਾਸਿਕ ਜਗ੍ਹਾ ਜੀ।
ਹਾਂਜੀ, ਹਾਂਜੀ, ਬੜੀ ਪੁਰਾਣੀ ਜਗ੍ਹਾ ਹੈ। ਇੱਥੇ ਦਵਾਈ ਦਿੰਦੇ ਆ, ਜਿਨ੍ਹਾਂ ਦੇ ਘਰ ਇਕੱਲੇ ਬੱਚੇ ਹੁੰਦੇ ਆ, ਬੱਚੇ ਨਹੀਂ ਵੀ ਹੁੰਦੇ, ਉਹਨਾਂ ਨੂੰ ਵੀ ਦਵਾਈਆਂ ਦਿੰਦੇ ਆ।
ਅੱਛਾ ਜੀ।
ਹਾਂਜੀ।
ਅੱਛਾ,
ਇਹ ਪਾਕਿਸਤਾਨ ਦੀ ਜਗ੍ਹਾ, ਪਿੱਛੋਂ ਦੀ ਜਗ੍ਹਾ, ਪਾਕਿਸਤਾਨ ਤੋਂ ਵੀ ਪਿੱਛੇ ਦੀ ਜਗ੍ਹਾ, ਪੁਰਾਣੀ ਜਗ੍ਹਾ।
ਪੁਰਾਣੀ ਜਗ੍ਹਾ ਚੱਲਦੀ ਹੈ।
ਪੁਰਾਣੀ ਜਗ੍ਹਾ ਚੱਲਦੀ ਹੈ।
ਤੁਸੀਂ ਵੀ ਪੀੜ੍ਹੀ ਦਰ ਪੀੜ੍ਹੀ ਸੇਵਾ ਕਰਦੇ ਆ ਰਹੇ?
ਪੀੜ੍ਹੀ ਦਰ ਪੀੜ੍ਹੀ ਸੇਵਾ ਕਰਦੇ ਆ। ਪਹਿਲੇ ਮੇਰੀ ਦਾਦੀ ਸੀ, ਹੁਣ ਦਾਦੀ ਮੰਮੀ ਹੈ ਮੇਰੇ। ਹਾਂ, ਪਹਿਲੇ ਉਹਨਾਂ ਦੇ ਵੀ ਗੁਰੂ ਸੀ। ਐਸੇ ਪੀੜ੍ਹੀ ਦੀ ਪੀੜ੍ਹੀ ਚਲੀ ਜਾਂਦੀ ਹੈ। ਹਾਂ।
ਸੋ ਇਹ ਜਿਹੜੀ ਮੈਨੂੰ ਦੱਸਿਓ ਵੀ ਜਿਹੜੀ ਗਲੀ ਦੀ ਸਫਾਈ ਨਹੀਂ ਕੋਈ ਕਰਦਾ, ਕੋਈ ਇੱਥੇ ਇੱਟ ਵਗੈਰਾ ਕੋਈ ਨਹੀਂ ਲਾਈ ਕਿਸੇ ਨੇ?
ਨਹੀਂ ਜੀ, ਕਮੇਟੀ ਵਾਲਾ ਕੋਈ ਨਹੀਂ ਆਇਆ ਇੱਥੇ ਤੇ ਉਹ ਸਾਡੀ ਵਾਟਰ ਸਪਲਾਈ ਦਾ ਵੀ ਕੋਈ ਨਹੀਂ ਹਾਲੇ ਕਨੈਕਸ਼ਨ ਕੁਨੈਕਸ਼ਨ। ਜਿਹੜਾ ਦੂਜੀ ਉਹ ਬਣਨਾ ਸੀ, ਉਹ ਵੀ ਨਹੀਂ ਬਣਿਆ ਸਾਡਾ।
ਕੋਈ ਪੁੱਛਣ ਵਾਲਾ ਨਹੀਂ ਸੀ।
ਕੋਈ ਨਹੀਂ ਇੱਧਰ ਆਉਂਦਾ, ਇੱਧਰ ਆਉਂਦਾ ਹੀ ਕੋਈ ਨਹੀਂ।
ਭੈਣ ਜੀ, ਆ ਜਾਓ, ਅੱਗੇ ਆ ਜਾਓ। ਸੋ ਇਹ ਤਾਂ ਬੜਾ ਔਖਾ ਭੈਣ ਜੀ ਟਾਈਮ ਕੱਢਣਾ ਇੱਥੇ ਮੇਰੇ ਹਿਸਾਬ ਨਾਲ।
ਆਹੀ ਮੇਰਾ 13 ਸਾਲ ਹੋ ਗਿਆ ਵਿਆਹ ਹੋਏ ਦੇ ਨੂੰ। ਮੈਂ ਤਦ ਵੀ ਇੱਦਾਂ ਦੀ ਦੇਖੀ ਹੈ ਗਲੀ। ਇਸ ਤੋਂ ਪਹਿਲਾਂ ਦੀ ਕਿੱਦਾਂ ਦੀ ਹੋ ਗਈ, ਉਹ ਮੈਨੂੰ ਨਹੀਂ ਪਤਾ ਹੁਣ। ਪਰ ਇਹ ਹੈ ਕਿ ਥੋੜ੍ਹਾ ਸੁਧਾਰ ਤੇ ਕਰਨਾ ਚਾਹੀਦਾ ਨਾ ਇਹਨਾਂ ਨੂੰ।
ਬਿਲਕੁਲ, ਬਿਲਕੁਲ।
ਹੁਣ ਅਸੀਂ ਦੇਖੋ ਕਿੰਨੇ ਔਖੇ ਆਨੇ ਆ ਇੱਥੋਂ। ਰਾਤ ਬਰਾਤੀ ਲੋਕਾਂ ਦਾ ਕੰਮ ਕਰਕੇ ਫਿਰ ਆਪਾਂ ਲੰਘਣੇ ਇੱਥੋਂ ਦੀ। ਤੁਸੀਂ ਆਪੇ ਦੇਖੋ, ਆਦਮੀ ਨਾ ਮੇਰਾ ਬਿਮਾਰ ਹੈ, ਬੱਚਾ ਮੇਰਾ ਛੋਟਾ ਜਿਹਾ ਇੱਕ।
ਕਦੀ ਕੁਛ ਵੀ ਹੋ ਸਕਦਾ ਹੈ।
ਮੈਂ ਤਾਂ ਹੈਰਾਨ ਆ ਭੈਣ ਜੀ, ਸਾਰਾ ਹੀ ਜੰਗਲ ਬਣਿਆ ਦਾ ਇੱਥੇ ਤੇ।
ਹਾਂ, ਇਹ ਸਾਨੂੰ ਦੇਖੋ ਭਾਈ ਕਿੰਨੀ ਦਿੱਕਤ ਦੇ ਵਿੱਚ ਆ, ਕਿੱਦਾਂ ਹੀ ਰਹੇ ਕਰਨੇ, ਕਿੱਦਾਂ ਹੀ ਨਹੀਂ ਰਹੇ ਕਦੇ। ਆ ਲੋਕਾਂ ਨੂੰ, ਇਹਨਾਂ ਨੂੰ ਕੀ ਪਤਾ, ਵੋਟ ਤੇ ਲੈ ਲੈਂਦੇ ਆ।
ਤੁਸੀਂ ਕਦੀ
ਜਿਹਦੇ ਵੋਟ ਲੈਣ ਆਣਾ, ਉਸ ਲਈ ਇਹਨਾਂ ਨੇ ਕਹਿਣਾ ਵੋਟ ਦੇ ਦਿਓ ਜੀ, ਵੋਟ ਦੇ ਦਿਓ। ਗਲੀਆਂ ਨਹੀਂ ਪਰ ਬਣਾਉਣੀਆਂ ਇਹਨਾਂ ਨੇ ਕੋਈ ਵੀ ਸਾਡੀਆਂ।
ਵੋਟਾਂ ਲੈ ਜਾਂਦੇ ਆ।
ਵੋਟਾਂ ਲੈ ਜਾਂਦੇ ਆ।
ਸਾਡਾ ਗਟਰ ਨਹੀਂ ਇੱਧਰ ਪੈਣ ਦਿੱਤਾ ਜੀ ਇਹਨਾਂ ਨੇ, ਗਟਰ ਵੀ ਨਹੀਂ ਪੈਣ ਦਿੱਤਾ ਸਾਡੇ ਇੱਧਰ।
ਗਟਰ ਬਣਾਉਣਾ ਸੀ, ਸਾਡਾ ਗਟਰ ਵੀ ਨਹੀਂ ਬਣਾਉਣ ਆਇਆ। ਅਸੀਂ ਬਕਾਇਦਾ ਗਏ ਇਹਨਾਂ ਕੋਲੋਂ ਕਿ ਸਾਡਾ ਗਟਰ ਬਣਾਓ, ਪਰ ਕੋਈ ਨਹੀਂ ਆਇਆ ਇੱਥੇ।
ਕੋਈ ਸੀਵਰੇਜ ਵਗੈਰਾ ਪਿਆ ਹੈ ਤੁਹਾਡੇ?
ਸੀਵਰੇਜ ਕੁਛ ਨਹੀਂ ਪੇਦਾ, ਸਿਰਫ ਪਾਈਪਾਂ ਪੇਦੀਆਂ ਬਸ, ਹੋਰ ਕੁਛ।
ਤੁਸੀਂ ਸ਼ਹਿਰ 'ਚ ਰਹਿ ਰਹੇ ਹੋ ਤੇ ਇਹ ਹਾਲਾਤ ਤੁਹਾਡੇ ਇੱਥੇ?
ਹਾਂ।
ਸ਼ਹਿਰ 'ਚ ਤੇ ਉਹ ਕਹਿੰਦੇ, ਸਰਕਾਰਾਂ ਕਹਿ ਰਹੀ ਵੀ ਅਸੀਂ ਸਾਰੇ ਸੀਵਰੇਜ ਪਾ ਦਿੱਤਾ ਵਾ, ਗਲੀਆਂ ਬਣਾ ਤੀਆਂ।
ਤੁਸੀਂ ਆਹੀ ਨਹੀਂ ਤੇ ਭਾਵੇਂ ਪੁੱਟ ਕੇ ਦੇਖ ਲੈਣ ਆਣ ਕੇ, ਕੋਈ ਪਾਏ ਦਾ ਹੀ ਨਹੀਂ ਕੁਛ ਵੀ।
ਤੁਸੀਂ ਕਦੀ ਕਿਸੇ ਨੂੰ ਕਿਹਾ ਜਾ ਕੇ?
ਹਾਂ, ਮੈਂ ਗਈ ਸੀ, ਹਾਨੀ ਕਹਿੰਦੇ ਅਸੀਂ ਬਣਾ ਦਿੰਦੇ ਆਂ, ਆਨੇ ਆਨੇ ਆਂ, ਪਰ ਆਇਆ ਕੋਈ ਵੀ ਨਹੀਂ।
ਐਮਐਲਏ ਸਾਹਿਬ ਨੂੰ ਵੀ ਕਿਹਾ, ਉਹਨਾਂ ਨੇ ਵੀ ਕੋਈ ਹੱਲ?
ਕੋਈ ਵੀ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਕਿਸੇ ਨੇ ਹੱਲ ਨਹੀਂ ਕੀਤਾ?
ਕੁਛ ਨਹੀਂ।
ਅੱਛਾ ਭੈਣ ਜੀ, ਇਹ ਜਿਹੜਾ ਇਤਿਹਾਸਕ ਸਥਾਨ ਆ ਤੁਹਾਡੇ, ਇਹ ਬਹੁਤ ਪ੍ਰਾਚੀਨ ਕਹਿੰਦੇ ਮੰਦਿਰ ਆ ਜੀ।
ਹਾਂਜੀ, ਹਾਂਜੀ।
ਇਹਦਾ ਕੀ ਇਤਿਹਾਸ ਕੀ ਭੈਣ ਜੀ ਇਹਦਾ?
ਇਹ ਇਤਿਹਾਸ ਬਾਰੇ ਹਾਂਜੀ।
ਬਾਬਾ ਜੀ ਦਾ ਜਗ੍ਹਾ ਹੈ? ਕਿਹੜੇ ਬਾਬਾ ਜੀ?
ਬਾਬਾ ਘੋੜੀ ਸ਼ਾਹ ਦਾ ਮੰਦਿਰ ਹੈ।
ਬਾਬਾ ਭੋਲੀ ਸ਼ਾਹ?
ਘੋੜੀ ਸ਼ਾਹ ਦਾ।
ਘੋੜੀ ਸ਼ਾਹ।
ਹਾਂਜੀ।
ਠੀਕ ਹੈ ਜੀ।
ਇਸ ਮੰਦਿਰ ਦਾ ਵੀ ਕੋਈ ਸੁਧਾਰ ਕਿਸੇ ਨੇ, ਸਰਕਾਰ ਨੇ ਕੁਛ ਵੀ ਨਹੀਂ ਕੀਤੇ ਦਾ।
ਅੱਛਾ ਜੀ।
ਪੁਰਾਣਾ ਮੰਦਿਰ ਹੈ।
ਮੈਂ ਉਹੀ ਦੇਖ ਰਿਹਾ ਜੀ, ਕਿੰਨਾ ਇਤਿਹਾਸਕ ਮੰਦਿਰ ਹੈ।
ਹਾਂਜੀ। ਹਾਂ, ਬਾਕੀ ਅਸੀਂ ਗਰੀਬ ਬੰਦੇ ਆ ਤੇ ਸਾਡੇ ਹੱਥ ਜੋੜ ਕੇ ਆ ਵੀ ਆਹ ਗਲੀ ਸਾਡੀ ਬਣਾ ਦਿਓ।
ਬਿਲਕੁਲ, ਬਿਲਕੁਲ। ਦੇਖੋ, ਹੱਥ ਜੋੜ ਕੇ ਬੇਨਤੀ ਕਰ ਰਹੇ ਆ। ਦੇਖੋ, ਗਰੀਬ ਬੰਦਾ ਵਿਚਾਰਾ ਉਹ ਕੀ ਕਰੇਗਾ ਹੋਰ? ਉਹ ਅਰਦਾਸ ਹੀ ਕਰੇਗਾ, ਬੇਨਤੀ ਕਰੇਗਾ ਵੀ ਸਾਡੀ ਗਲੀ ਬਣਾ ਦਿਓ। ਔਰ ਦੇਖੋ, ਸਾਰਿਆਂ ਨੂੰ ਸੁੱਖ ਹੋਏਗਾ। ਐਡਾ ਪਵਿੱਤਰ ਸਥਾਨ ਆ ਜੀ, ਇਤਿਹਾਸਕ ਮੰਦਿਰ ਆ, ਔਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਜ਼ਰੂਰੀ ਆ, ਸਮੇਂ ਦੀ ਲੋੜ ਆ। ਮੈਂ ਹੈਰਾਨ ਇਸ ਗੱਲੋਂ ਆ ਵੀ ਇਸ ਸ਼ਹਿਰ ਦੇ ਜਿਹੜੇ ਸ਼ਹਿਰ ਵਾਸੀ ਨੇ, ਉਹ ਕਿਉਂ ਨਹੀਂ ਆਵਾਜ਼ ਬੁਲੰਦ ਕਰਦੇ, ਜਦ ਕਿ ਆਵਾਜ਼ ਬੁਲੰਦ ਕਰਨੀ ਚਾਹੀਦੀ ਆ, ਸਰਕਾਰ ਤੇ ਜਾਂ ਪ੍ਰਸ਼ਾਸਨ ਤੇ ਦਬਾਅ ਪਾਉਣਾ ਚਾਹੀਦਾ ਵਾ ਵੀ ਇੱਦਾਂ ਦੀਆਂ ਗਲੀਆਂ ਬਣਨੀਆਂ ਚਾਹੀਦੀਆਂ ਵਾ। ਇੱਕ ਵਾਰੀ ਦਿਖਾਓ ਬਾਈ ਤਸਵੀਰ, ਗਲੀਆਂ ਦਾ ਹਾਲਾਤ ਦੇਖੋ ਤੁਸੀਂ, ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਜੀ। ਸੋ ਪਤਾ ਨਹੀਂ ਕਿੱਦਾਂ ਵਿਚਾਰੇ ਲੋਕ ਆਪਣਾ ਟਾਈਮ ਬਤੀਤ ਕਰ ਰਹੇ ਨੇ ਜੀ। ਸੋ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ ਜੀ, ਇਤਿਹਾਸਿਕ ਮੰਦਿਰ ਆ, ਉਹ ਮੰਦਿਰ 'ਚ ਵੀ ਲੈ ਕੇ ਚੱਲਦੇ ਆ। ਸੋ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਗਲੀਆਂ ਦੀ ਜਿਹੜੀ ਹੈ ਜੀ ਮੁਰੰਮਤ ਕੀਤੀ ਜਾਵੇ, ਟਾਈਲ ਲੱਗੇ ਔਰ ਬਕਾਇਦਾ ਇੱਥੇ ਸੀਵਰੇਜ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸਰਕਾਰ ਦਾਅਵੇ ਬੜੇ ਬੜੇ ਉੱਚੇ ਕਰਦੀ ਆ ਵੀ ਅਸੀਂ ਸਾਰੇ ਦੀਨਾਨਗਰ 'ਤੇ ਸੀਵਰੇਜ ਪਾ ਦਿੱਤਾ ਵਾ ਜਾਂ ਟਾਈਲਾਂ ਲਾ ਤੀਆਂ ਵਾ, ਪਰ ਇੱਥੇ ਕਿਤੇ ਨਾ ਕਿਤੇ ਜਿਹੜੇ ਆ ਕੇ ਦਾਅਵੇ ਫੇਲ ਹੁੰਦੇ ਸਾਬਤ ਜੀ। ਸੋ ਇਸ ਇਤਿਹਾਸਿਕ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਜੀ ਅਸੀਂ। ਇੱਥੇ ਮਾਤਾ ਜੀ ਸੇਵਾ ਕਰਦੇ ਨੇ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਦੀਆ ਜਲਾ ਰਹੇ ਨੇ ਜੀ। ਸੋ ਪਹਿਲੇ ਤੁਹਾਨੂੰ ਜਿਹੜੇ ਮੰਦਿਰ ਨੇ, ਇੱਥੇ ਦੋ ਗੁੰਬਦ ਬਣੇ ਦੇ ਆ ਜੀ, ਇਤਿਹਾਸਿਕ ਮੰਦਿਰ ਆ, ਨਾਨਕਸ਼ਾਹੀ ਇੱਟ ਤੇ ਤਿਆਰ ਹੋਏ ਦੇ ਆ ਸਾਰੇ ਮੰਦਿਰ। ਸੋ ਇਹ ਭੋਲੇ ਬਾਬਾ ਜੀ ਦਾ ਇੱਥੇ ਸ਼ਿਵਲਿੰਗ ਜਿਹੜਾ ਵਿਰਾਜਮਾਨ ਆ ਜੀ। ਸੋ ਤਸਵੀਰ ਦਿਖਾਇਓ ਭਾਜੀ। ਸੋ ਇਹ ਦੇਖੋ ਤੁਸੀਂ, ਨਾਨਕਸ਼ਾਹੀ ਇੱਟ ਨਾਲ ਸਾਰਾ ਤਿਆਰ ਹੋਇਆ ਦਾ ਜੀ। ਇਹ ਦੇਖੋ, ਸਾਰੀ ਨਾਨਕਸ਼ਾਹੀ ਇੱਟ ਦਾ ਵਾ, ਪੁਰਾਣਾ ਤੇ ਇੱਥੋਂ ਇਹਦਾ ਇਤਿਹਾਸ ਪਤਾ ਲੱਗਦਾ ਜੀ ਮੰਦਿਰ ਦਾ, ਵੀ ਕਿੰਨਾ ਪੁਰਾਣਾ ਇਤਿਹਾਸ ਹੋਏਗਾ ਇਸ ਮੰਦਿਰ ਦਾ ਜੀ। ਸੋ ਦੇਖੋ, ਸਾਡੇ ਸ਼ਹਿਰ ਵਿੱਚ ਇਤਿਹਾਸ ਜਿਹੜਾ ਵਾ ਜੀ ਬੇਸ਼ੁਮਾਰ ਆ, ਪਰ ਕਿਤੇ ਨਾ ਕਿਤੇ ਅਸੀਂ ਲੋਕ ਵਾਂਝੇ ਹਾਂ ਜੀ ਇਸ ਇਤਿਹਾਸ ਤੋਂ, ਕਿਉਂਕਿ ਕਈ ਵਾਰ ਤੇ ਜਾਣਕਾਰੀ ਨਹੀਂ ਹੁੰਦੀ, ਤਾਂ ਜੇਕਰ ਜਾਣਕਾਰੀ ਵੀ ਹੋਏ ਤਾਂ ਕਈ ਵਾਰੀ ਅਸੀਂ ਪਹੁੰਚ ਨਹੀਂ ਕਰ ਪਾਉਂਦੇ ਉਸ ਜਗ੍ਹਾ ਤੇ। ਸੋ ਸਾਡਾ ਇਹ ਮਕਸਦ ਹੁੰਦਾ ਵੀ ਅਸੀਂ ਤੁਹਾਨੂੰ gurdaspur, ਪਠਾਨਕੋਟ ਜ਼ਿਲ੍ਹਿਆਂ ਦਾ ਜਿੰਨਾ ਵੀ ਇਤਿਹਾਸਕ ਸਥਾਨ ਆ ਜੀ ਸਾਡੇ ਪਵਿੱਤਰ, ਉਹਦੇ ਦਰਸ਼ਨ ਕਰਾਈਏ ਜੀ। ਸੋ ਇਹ ਦੇਖੋ ਤੁਸੀਂ, ਭਗਵਾਨ ਜੀ ਦੀ ਮੂਰਤੀ ਉੱਪਰ ਔਰ ਨੀਚੇ ਜਿਹੜੇ ਸ਼ਿਵਲਿੰਗ ਨੇ ਵਿਰਾਜਮਾਨ, ਪਵਿੱਤਰ ਸ਼ਿਵਲਿੰਗ ਆ ਔਰ ਇਤਿਹਾਸਿਕ ਮੰਦਿਰ ਹੈ ਜੀ। ਸਭ ਤੋਂ, ਜਿਸ ਤਰ੍ਹਾਂ ਮੈਂ ਦੱਸ ਰਿਹਾ ਤੁਹਾਨੂੰ, ਪ੍ਰਾਚੀਨ ਮੰਦਿਰ ਹੈ ਜੀ ਇਹ। ਸੋ ਇਸ ਗੁੰਮਟ ਦੀ ਬਣਾਵਟ ਦੇਖ ਲਓ, ਮੰਦਿਰ ਦੀ ਬਣਾਵਟ ਤੋਂ ਪਤਾ ਲੱਗਦਾ ਵਾ, ਕਿਉਂਕਿ ਜਿਹੜੇ ਪੁਰਾਣੇ ਮੰਦਿਰ ਹੁੰਦੇ ਸੀ, ਪੁਰਾਣੇ ਮੰਦਿਰਾਂ ਦੇ ਛੋਟੇ ਦਰਵਾਜ਼ੇ ਕੱਢੇ ਜਾਂਦੇ ਸੀ। ਛੋਟੇ ਦਰਵਾਜ਼ਿਆਂ ਦਾ ਮਕਸਦ ਹੁੰਦਾ ਸੀ ਵੀ ਜਦੋਂ ਵੀ ਕੋਈ ਭਗਤ ਜਨ ਅੰਦਰ ਮੱਥਾ ਟੇਕਣ ਜਾਏ ਤਾਂ ਸਿਰ ਝੁੱਕ ਕੇ ਜਿਹੜਾ ਜਾਏ ਜੀ। ਸੋ ਇਹ ਜਿਹੜਾ ਮਕਸਦ ਹੁੰਦਾ ਸੀ ਇਹ ਪੁਰਾਣੇ ਜਿਹੜੇ। ਔਰ ਅੰਦਰ ਨਾਨਕਸ਼ਾਹੀ ਇੱਟ ਸਾਰੀ ਲੱਗੀ ਦੀ ਆ ਜੀ, ਟੋਟਲੀ ਨਾਨਕਸ਼ਾਹੀ ਇੱਟ ਲੱਗੀ ਆ। ਔਰ ਇਹ ਭਾਜੀ ਪਵਿੱਤਰ ਸ਼ਿਵਲਿੰਗ ਦੇ ਇੱਕ ਵਾਰੀ ਦਰਸ਼ਨ ਕਰਾਓ। ਸੋ ਸ਼ਿਵਲਿੰਗ ਦੇ ਦਰਸ਼ਨ ਕਰਾਉਣ ਤੋਂ ਬਾਅਦ ਤੁਹਾਨੂੰ ਨੰਦੀ ਮਹਾਰਾਜ ਦੇ ਦਰਸ਼ਨ ਕਰਾਵਾਂਗੇ ਅਸੀਂ। ਸੋ ਇਹ ਪਵਿੱਤਰ ਸ਼ਿਵਲਿੰਗ ਆ ਜੀ, ਸ਼ਿਵਮ ਕਲੋਨੀ, ਦੀਨਾਨਗਰ ਦੇ ਸ਼ਿਵਮ ਕਲੋਨੀ ਵਿੱਚ ਇਹ ਮੰਦਿਰ ਸਥਿਤ ਆ ਜੀ। ਸੋ ਇਹ ਦੇਖੋ ਤੁਸੀਂ ਨੰਦੀ ਮਹਾਰਾਜ ਨੇ, ਇਹ ਪੁਰਾਣੇ ਇਤਿਹਾਸਿਕ ਜਿਹੜੀਆਂ ਮੂਰਤੀਆਂ ਨੇ ਜਿਹੜੀਆਂ ਤੁਹਾਨੂੰ ਦਰਸ਼ਨ ਕਰਾ ਰਹੇ ਅਸੀਂ। ਇਹ ਅੱਜ ਕੱਲ੍ਹ ਤੁਹਾਨੂੰ ਇਦਾਂ ਦੀਆਂ ਮੂਰਤੀਆਂ ਨਹੀਂ ਮਿਲਣਗੀਆਂ ਕਿਤੇ। ਸੋ ਇਸ ਸਾਈਡ ਤੇ ਜਿਹੜੀਆਂ ਸਮਾਧੀਆਂ ਬਣੀ ਦੀਆਂ ਜੀ। ਸੋ ਮਾਤਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਇਹ ਮੰਦਿਰ ਜਿਹੜਾ ਕਿੰਨਾ ਕੁ ਪੁਰਾਣਾ, ਕਿੰਨਾ ਕੁ ਇਹਦਾ ਇਤਿਹਾਸ ਹੈ ਜੀ?
ਇਹ ਭਾਈ ਜਦੋਂ ਮੈਂ ਆਈ, ਮੇਰੇ ਤੋਂ ਤਾਂ ਪਹਿਲੇ ਕਿਤੇ ਪਾਕਿਸਤਾਨ ਦੇ ਬਾਰੇ ਦਾ ਹੋਣਾ ਬਣਿਆ ਹੈ ਨਾ, ਅਸੀਂ ਤਾਂ ਦੇਖਿਆ ਜਦੋਂ ਮੈਂ ਇੱਥੇ ਆਈ ਹਾਂ ਮਾਤਾ ਜੀ ਹੁਣਾਂ ਕੋਲ, ਉਦੋਂ ਇਹ ਬਣੇ ਦੇ ਸੀ।
ਨਹੀਂ, ਬਿਲਕੁਲ ਬਿਲਕੁਲ।
ਤੇ ਪਾਕਿਸਤਾਨ ਨਾਨਕਸ਼ਾਹੀ ਇੱਟ ਲੱਗੀ ਸੀ।
ਪਾਕਿਸਤਾਨ ਦੇ ਟਾਈਮ ਦਾ?
ਹੈ ਤੇ ਪਾਕਿਸਤਾਨ ਦੇ ਟਾਈਮ ਦਾ, ਸਾਰੀ ਨਾਨਕਸ਼ਾਹੀ ਇੱਟ ਹੈ, ਹੁਣ ਤੇ ਮਿਲਦੀ ਨਹੀਂ ਕਿਤੇ।
ਹੁਣ ਤੇ ਮਿਲਦੀ ਨਹੀਂ, ਹਾਂ।
ਤੇ
ਕਿਉਂਕਿ ਪੁਰਾਣੇ ਸਮੇਂ 'ਚ ਇੱਟਾਂ ਲੱਗਦੀਆਂ ਹੁੰਦੀਆਂ ਸੀ।
ਆ ਬਸ ਪੁਰਾਣੇ ਸਮੇਂ ਦੇ। ਤੇ ਅੱਗੇ ਬਾਬੇ ਹੁਣੀ ਸਮਾ ਗਏ, ਮਾਤਾ ਹੁਣੀ ਸੀ। ਮਾਤਾ ਹੁਣੀ ਅੱਗੇ ਸਾਨੂੰ ਆਪਣਾ ਸਰੂਪ ਦੇ ਗਏ।
ਠੀਕ ਹੈ ਜੀ।
ਤੇ ਚਲੋ ਮਾਲਕ ਦੀ ਮਿਹਰ ਹੈ। ਠੀਕ
ਅੱਛਾ, ਇਹ ਮੰਦਿਰ ਜਿਹੜਾ ਮਾਤਾ ਜੀ, ਇਹ ਇਤਿਹਾਸ ਇਹਦਾ ਲੱਭਦਾ ਵਾ ਜੀ, ਕਿਉਂਕਿ ਪੁਰਾਣੀਆਂ ਇੱਟਾਂ ਲੱਗੀ ਦੀਆਂ, ਹਰ ਚੀਜ਼ ਪੁਰਾਣੀ ਆ, ਉੱਥੋਂ ਪਤਾ ਲੱਗਦਾ ਕਿ ਪੁਰਾਣਾ ਇਤਿਹਾਸਕ ਮੰਦਿਰ ਆ। ਇਹਦੀ ਦੇਖਭਾਲ ਨਹੀਂ ਕੋਈ ਹੋ ਪਾਈ?
ਹਾਂ, ਮੈਂ ਕਰਨੀ।
ਨਹੀਂ, ਤੁਸੀਂ ਤਾਂ ਕਰਦੇ ਹੋ।
ਹਾਂ।
ਮੇਰੇ ਕਹਿਣ ਦਾ ਮਤਲਬ ਵੀ ਕਦੀ ਕਿਸੇ ਨੇ ਆ ਕੇ ਇੱਥੇ ਕੋਈ ਆਪਣੀ ਸੇਵਾ ਨਹੀਂ ਦਿੱਤੀ?
ਨਾ।
ਵੀ ਇੱਥੇ ਕੋਈ ਚਾਰ ਇੱਟਾਂ ਲੱਗ ਜਾਣ, ਚਾਰ ਦੀਵਾਰੀ ਹੋ ਜੇ?
ਨਹੀਂ, ਕਿਸੇ ਨੇ ਨਹੀਂ। ਸਾਡੇ ਕੋਲ ਜੋ ਸਰੇ ਉਹ ਅਸੀਂ ਕਰਨੇ ਆ।
ਆਪਣੀ ਜੇਬ ਚੋਂ ਖਰਚਾ ਕਰਦੇ?
ਆਪਣੀ ਜੇਬ ਚੋਂ ਕਰਨੇ ਆ। ਹੋਰ ਸਾਨੂੰ ਕੋਈ ਕਿਸੇ ਚੜ੍ਹਤ ਚੜ੍ਹਾਵਾ ਸਾਡੇ ਕੋਲ ਨਹੀਂ।
ਕੋਈ ਨਹੀਂ ਹੈਗਾ।
ਨਾ, ਆਪਣੇ ਕੋਲੋਂ ਅਸੀਂ ਤੇਲ ਲਈਏ, ਧੂਫ ਲੈ ਲਈਏ, ਲੰਗਰ ਕਰ ਲਈਏ ਆਪਣੇ ਕੋਲੋਂ। ਜੇ ਲੰਗਰ ਨੂੰ ਕਿਸੇ ਤੋਂ ਸਰੇ ਤੇ ਕੋਈ ਦੇ ਜੇ।
ਬਿਲਕੁਲ ਬਿਲਕੁਲ।
ਨਹੀਂ ਤਾਂ ਅਸੀਂ ਕਿਹਨੂੰ ਜਾ ਕੇ ਕਹਿਣਾ ਸਾਨੂੰ ਦਿਓ। ਅਸੀਂ ਤਾਂ ਆਪਣੇ ਇਹਨਾਂ ਤੋਂ ਹੀ ਮੰਗਣਾ।
ਬਿਲਕੁਲ ਜੀ,
ਵੀ ਸਾਨੂੰ ਦਿਓ। ਹਾਂ। ਤੇ ਅਸੀਂ ਅੱਗੇ ਤੁਹਾਡਾ ਕਰੀਏ, ਜਿੰਨਾ ਤੁਸੀਂ ਸਾਨੂੰ ਦੇਣਾ ਅਸੀਂ ਉਨਾ ਹੀ ਅੱਗੇ
ਉਨਾ ਹੀ ਕਰਨਾ ਜੀ। ਭੰਡਾਰਾ ਕਦੋਂ ਹੁੰਦਾ ਭੈਣ ਜੀ?
ਇਹ ਹੁੰਦਾ ਵਿਸਾਖ ਦੇ ਲਾਗੇ, ਨਰਾਤੇ ਆਣੇ, ਪੰਜਵੇਂ ਨਰਾਤੇ।
ਪੰਜਵੇਂ ਨਰਾਤੇ ਹੁੰਦਾ ਜੀ।
ਆਹੋ, ਹਰ ਸਾਲ ਦੇ ਸਾਲ ਪੰਜਵੇਂ ਨਰਾਤੇ। ਨਾਲ ਜਗਰਾਤਾ ਕਰਾਈਦਾ ਫਿਰ।
ਵਾਹ ਜੀ ਵਾਹ। ਦੇਖੋ, ਆਪਣੀ ਸਮਰੱਥਾ ਦੇ ਹਿਸਾਬ ਨਾਲ ਮਾਤਾ ਜੀ ਜਿਹੜਾ ਵਾ ਜੀ ਇੱਥੇ ਪ੍ਰੋਗਰਾਮ ਕਰਾਉਂਦੇ ਨੇ, ਮਾਤਾ ਰਾਣੀ ਦਾ ਜਾਗਰਣ ਵੀ ਕਰਾਉਂਦੇ ਨੇ ਔਰ ਭੰਡਾਰਾ ਵੀ ਜਿਹੜਾ ਇੱਥੇ ਕਰਾਇਆ ਜਾਂਦਾ ਵਾ ਜੀ। ਸੋ ਜਿੰਨੀ ਇਹਨਾਂ ਦੀ ਸਮਰੱਥਾ ਉਸ ਹਿਸਾਬ ਨਾਲ ਚੱਲਦੇ ਨੇ, ਉਸ ਹਿਸਾਬ ਨਾਲ ਕਰਦੇ ਨੇ। ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਸਾਡੇ ਸਨਾਤਨੀ ਜਿਹੜੇ ਆ, ਉਹਨਾਂ ਦਾ ਫਰਜ਼ ਬਣਦਾ ਵਾ ਜੀ। ਸਾਡੇ ਦੇਖੋ ਦੀਨਾਨਗਰ ਸ਼ਹਿਰ ਦੇ ਵਿੱਚ, ਮੈਂ ਇਹ ਨਹੀਂ ਕਹਿ ਰਿਹਾ ਕਿਤੇ ਦੂਰ ਆ, ਸ਼ਹਿਰ ਦੇ ਵਿੱਚ ਐਡਾ ਪਵਿੱਤਰ ਸਥਾਨ ਆ, ਇੰਨਾ ਇਤਿਹਾਸਕ ਮੰਦਿਰ ਆ, ਤੇ ਅਸੀਂ ਇਹਦੇ ਵਿੱਚ ਆਪਣਾ ਯੋਗਦਾਨ ਦਈਏ। ਕਿਤੇ ਨਾ ਕਿਤੇ ਦੇਖੋ ਜੇ ਅਸੀਂ ਚਾਰ ਪੈਸੇ ਇਕੱਠੇ ਕਰਕੇ ਦੇਵਾਂਗੇ ਜਾਂ ਇੱਥੇ ਚਾਰ ਦੀਵਾਰੀ ਕਰਾ ਦਾਂਗੇ। ਇਹ ਦੇਖੋ ਮੰਦਿਰ ਦਿਖਾਓ ਭਾਜੀ, ਆਲੇ ਦੁਆਲੇ ਸਾਰਾ ਖੁੱਲ੍ਹਾ ਵਾ ਜੀ।
ਔਰ ਇੱਥੇ ਦੱਸ ਰਹੇ ਨੇ ਮਾਤਾ ਜੀ ਵੀ ਕਈ ਵਾਰ ਚੋਰੀ ਵੀ ਹੋ ਚੁੱਕੀ ਮਾਤਾ ਜੀ।
ਗਾਗਰ ਸੀ ਇੱਥੇ ਪਿੱਤਲ ਦੀ। ਕੋਈ ਮੇਰਾ ਇੱਕ 15 ਕਿਲੋ ਦੀ ਗਾਗਰੀ ਜਿਹੜੀ ਆਪੇ ਹੀ ਚਾੜ੍ਹੀ ਸੀ। ਹਾਂਜੀ। ਉਹ ਲੈ ਗਏ। ਇੱਕ ਸੰਗਲ ਆ ਗੱਡੀ ਦਾ, ਉਹ ਲੈ ਗਏ। ਫਿਰ ਹੁਣ ਅਸੀਂ ਕਿਹਨੂੰ ਲੱਭਣ ਜਾਣਾ, ਵੀ ਕਿਹਨੇ ਚੋਰੀ ਕੀਤੀ, ਕਿਹਨੇ। ਹਾਂ। ਉਹ ਦੇਖਾਂ ਨਾਗ ਤਾਂ ਚਾੜ੍ਹੇ ਸੀਗੇ, ਹਾਂ। ਉਹ ਨਾਗ ਵੀ ਕੋਈ ਹੁਣ ਇੱਕ ਲੈ ਗਿਆ ਚੁੱਕ ਕੇ। ਤੇ ਕੀ ਕਰੀਏ, ਇੱਕ ਰਹਿ ਗਿਆ, ਇੱਕ ਕੋਈ ਲੈ ਗਿਆ ਚੁੱਕ ਕੇ।
ਦੇਖੋ, ਇਹ ਹਾਲਾਤ ਆ, ਉਹਦਾ ਕਾਰਨ ਇੱਕੋ ਇੱਕ ਆ ਕਿ ਮੰਦਿਰ ਦੀ ਚਾਰ ਦੀਵਾਰੀ ਨਹੀਂ ਹੈਗੀ, ਚਾਰ ਦੀਵਾਰੀ ਨਹੀਂ, ਔਰ ਕਿਸੇ ਵੀ ਬੰਨੇ ਜਿਹੜਾ ਵਾ ਕੋਈ ਚੋਰ ਜਿਹੜੇ ਅੰਦਰ ਆ ਜਾਂਦੇ ਆ, ਔਰ ਜਿਹੜੀ ਚੀਜ਼ ਇੱਥੇ ਲੱਭਦੀ ਆ, ਨਸ਼ੇੜੀ ਹੁੰਦੇ ਆ ਜੀ, ਉਹ ਨਸ਼ੇੜੀਆਂ ਨੂੰ ਜਿਹੜੀ ਚੀਜ਼ ਲੱਭਦੀ ਆ, ਉਹ ਚੋਰੀ ਚੁੱਕ ਕੇ ਲੈ ਜਾਂਦੇ ਆ। ਸੋ ਇਸ ਕਰਕੇ ਅਸੀਂ ਦੀਨਾਨਗਰ ਸ਼ਹਿਰ ਵਾਸੀਆਂ ਨੂੰ ਔਰ ਜਿਹੜੇ ਸਨਾਤਨੀ ਨੇ, ਜਿਹੜੇ ਭਗਵਾਨ ਨੂੰ ਜਿਹੜਾ ਪਿਆਰ ਕਰਦੇ ਨੇ ਜੀ, ਭੋਲੇਨਾਥ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਦਾਂ ਦੇ ਸਥਾਨ ਜਿਹੜੇ ਆ, ਇੱਥੇ ਜ਼ਰੂਰ ਆਓ, ਇੱਥੇ ਭਗਵਾਨ ਦਾ ਨਾਮ ਲਓ, ਭਗਵਾਨ ਦਾ ਸਿਮਰਨ ਕਰੋ ਔਰ ਜਿਹੜਾ ਵਾ ਜੀ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਤੁਹਾਡਾ ਯੋਗਦਾਨ ਦਿੱਤਾ ਜਾਏਗਾ, ਉਹ ਜਿਹੜਾ ਇੱਕ ਇੱਕ ਪੈਸਾ ਇੱਥੇ ਲੱਗੇਗਾ, ਇਹਦੀ ਚਾਰ ਦੀਵਾਰੀ ਬਣੇਗੀ ਔਰ ਸੋਹਣਾ ਇੱਕ ਭਵਯ ਮੰਦਿਰ ਜਿਹੜਾ ਬਣੇਗਾ, ਕਿਉਂਕਿ ਇਤਿਹਾਸਿਕ ਮੰਦਿਰ ਆ, ਇਤਿਹਾਸਿਕ ਸਥਾਨ ਆ। ਸੋ ਆਪਣਾ ਯੋਗਦਾਨ ਜ਼ਰੂਰ ਦਿਆ ਕਰੋ ਜੀ। ਸੋ ਦੇਖੋ, ਉਸ ਸਾਈਡ ਤੇ ਵੀ ਸਮਾਧੀ ਹੈਗੀ ਆ। ਇਹ ਕਾਫੀ ਜਿਹੜਾ ਇਤਿਹਾਸ ਜਿਹੜਾ ਦੱਸ ਰਿਹਾ ਮੰਦਿਰ, ਇਹ ਮੈਂ ਦੇਖ ਰਿਹਾ ਅਲੱਗ-ਅਲੱਗ ਸਮਾਧੀਆਂ ਬਣੀ ਦੀਆਂ ਵਾ। ਸੋ ਇਹ ਦਰਸਾ ਰਹੀਆਂ ਨੇ, ਇਤਿਹਾਸ ਨੂੰ ਜਿਹੜਾ ਦਰਸਾ ਰਹੀਆਂ ਨੇ। ਸੋ ਕਮੀ ਸਿਰਫ ਕੋਈ ਇੱਕ ਆ ਵੀ ਡਿਵੈਲਪਮੈਂਟ ਨਹੀਂ ਹੋ ਪਾਈ। ਜੇ ਇਤਿਹਾਸਕ ਮੰਦਿਰ ਆ, ਦਿਖਾਓ ਭਾਜੀ, ਇਹ ਦੇਖੋ ਦੀਵਾਰਾਂ ਤੇ ਮੂਰਤੀਆਂ ਜਿਹੜੀਆਂ ਬਣੀ ਦੀਆਂ ਜੀ, ਕਿਤੇ ਨਾ ਕਿਤੇ ਜਿਹੜਾ ਵਾ ਇਤਿਹਾਸ ਜਿਹੜਾ ਇਸ ਮੰਦਿਰ ਦੇ ਵਿੱਚ ਸੰਜੋਇਆ ਦਾ ਵਾ ਜੀ। ਇਤਿਹਾਸ ਦਾ ਇੱਥੋਂ ਪਤਾ ਲੱਗਦਾ ਵਾ। ਪੁਰਾਣਾ ਸਾਰਾ ਸਟਰਕਚਰ ਆ ਜੀ, ਪੁਰਾਣੇ ਤਰੀਕੇ ਨਾਲ ਸਾਰਾ ਬਣਿਆ ਦਾ ਵਾ, ਨਾਨਕਸ਼ਾਹੀ ਇੱਟ ਨਾਲ ਸਾਰਾ ਕੁਝ ਤਿਆਰ ਹੋਇਆ ਦਾ ਵਾ। ਸੋ ਮਾਤਾ ਜੀ, ਇਹ ਮੰਦਿਰ ਹੈ ਕੀ, ਨਾਮ ਕੀ ਮੰਦਿਰ ਦਾ ਪੂਰਾ?
ਬਾਬੇ ਘੋਰੀ ਦਾ ਮੰਦਿਰ।
ਬਾਬੇ ਘੋਰੀ ਦਾ।
ਹਾਂਜੀ, ਬਾਬੇ ਘੋਰੀ ਸ਼ਾਹ ਦਾ ਮੰਦਿਰ।
ਅੱਛਾ, ਤੁਸੀਂ ਮਾਤਾ ਜੀ ਦਰਸ਼ਨ ਕੀਤੇ ਬਾਬਾ ਜੀ ਦੇ?
ਨਹੀਂ, ਅਸੀਂ ਫੋਟੋ ਦੇਖੀ ਹੈ।
ਤੁਸੀਂ ਫੋਟੋ ਦੇਖੀ ਹੈ। ਹਾਂ। ਤੁਹਾਡੇ ਪਹਿਲਾਂ ਮਾਤਾ ਜੀ ਕਰਦੇ ਸੀ?
ਹਾਂਜੀ, ਫੋਟੋ ਸਾਡੀ ਬਾਬੇ ਕੋਲ ਹੈਗੀ ਹੈ। ਬਾਬੇ ਦੋ ਤੇ ਸਾਡੇ ਕੋਲ ਫੋਟੋ। ਅੱਛਾ। ਸਾਡੀ ਮਾਤਾ ਜੀ ਵੀ, ਜਿਹੜੀ ਮਾਤਾ ਜੀ ਹੁਣੀ ਸੇਵਾ ਕਰਦੇ, ਹਾਂ। ਜਿਹੜੇ ਬਾਬੇ ਉਹਦੀ ਵੀ ਫੋਟੋ ਸਾਡੇ ਕੋਲ ਹੈਗੀ ਹੈ। ਠੀਕ ਹੈ। ਸਾਡੀ ਮਾਤਾ ਜੀ ਵੀ ਹੈਗੀ ਹੈ।
ਵਾਹ ਜੀ ਵਾਹ, ਠੀਕ ਹੈ।
ਹਾਂ, ਦੇਖਣੀ ਹੈ ਬਾਬਾ ਜੀ ਦੀ ਫੋਟੋ, ਦੇਖ ਲਓ ਤੁਸੀਂ।
ਅੱਜ ਦਿਖਾਓ ਸਾਨੂੰ।
ਦਿਖਾ ਦਿੰਦੇ
ਹਾਂ, ਦਰਸ਼ਨ ਕਰਨੇ ਅਸੀਂ। ਸੋ ਤੁਹਾਨੂੰ ਬਾਬਾ ਜੀ ਦੀ ਮੂਰਤੀ ਦੇ ਦਰਸ਼ਨ ਕਰਾਉਣੇ ਆ, ਇਹਨਾਂ ਦੀ ਫੋਟੋ ਦੇ ਦਰਸ਼ਨ ਕਰਾਉਣੇ ਆ। ਸੋ ਇੱਕ ਵਾਰੀ ਫਿਰ ਮੈਂ ਤੁਹਾਨੂੰ ਕਹਾਂਗਾ, ਸ਼ਿਵਲਿੰਗ ਦੇ ਦਰਸ਼ਨ ਜ਼ਰੂਰ ਕਰਾਓ। ਔਰ ਮੈਂ ਬੇਨਤੀ ਕਰਾਂਗਾ, ਦੇਖੋ ਇੱਥੇ ਲਾਈਟ ਦਾ ਵੀ ਅੰਦਰ ਜਿਹੜਾ ਪ੍ਰਬੰਧ ਨਹੀਂ ਹੈਗਾ ਕੋਈ ਪ੍ਰੋਪਰ। ਸੋ ਅਸੀਂ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਸਨਾਤਨੀ ਆ, ਜਿਹੜੇ ਸੇਵਾਦਾਰ ਨੇ, ਉਹ ਜ਼ਰੂਰ ਆਪਣਾ ਇੱਥੇ ਆ ਕੇ ਯੋਗਦਾਨ ਦੇਣ ਔਰ ਅੰਦਰ ਲਾਈਟ ਦਾ ਪ੍ਰਬੰਧ ਕੀਤਾ ਜਾਵੇ, ਚਾਰ ਦੀਵਾਰੀ ਹੋਵੇ ਮੰਦਿਰ ਦੀ। ਔਰ ਤੁਹਾਡੇ ਸਹਿਯੋਗ ਨਾਲ ਸਭ ਕੁਝ ਹੋਣਾ ਵਾ ਜੀ। ਜੇਕਰ ਤੁਸੀਂ ਸਹਿਯੋਗ ਕਰੋਗੇ ਤਾਂ ਹੀ ਸਭ ਕੁਝ ਹੋਣਾ ਵਾ। ਪਰ ਕਿਤੇ ਨਾ ਕਿਤੇ ਮੈਨੂੰ ਇੱਕ ਬੜੀ ਨਮੋਸ਼ੀ ਜਿਹੀ ਕੇਰੀ ਲੱਗਦੀ ਆ ਜੀ, ਸਾਡੇ ਜਿਹੜੇ ਇੱਥੇ ਇਸ ਇਲਾਕੇ ਦੇ ਜਿਹੜੇ ਨੁਮਾਇੰਦੇ ਨੇ, ਉਹ ਧਿਆਨ ਨਹੀਂ ਦਿੰਦੇ ਜੀ। ਚਲੋ, ਜੇ ਇਹਦੀ ਚਾਰ ਦੀਵਾਰੀ ਨਹੀਂ ਹੋ ਪਾਈ ਤੇ ਜਿਹੜੇ ਰਸਤੇ ਆ, ਘੱਟੋ ਘੱਟ ਰਸਤੇ ਤਾਂ ਸਾਫ਼ ਹੋ ਜਾਣ ਜੀ। ਜਿਹੜੇ ਰਾਹ ਨੇ ਇਸ ਮੰਦਰਾਂ ਨੂੰ ਆਉਂਦੇ, ਇਤਿਹਾਸਕ ਮੰਦਰਾਂ ਨੂੰ ਆਉਂਦੇ ਨੇ, ਉਹਨਾਂ ਮੰਦਰਾਂ ਦੇ ਜਿਹੜੇ ਰਸਤੇ ਜੀ, ਉਹ ਤਾਂ ਠੀਕ ਹੋ ਜਾਣ। ਉਹ ਤਾਂ ਜਿਹੜੇ ਆ ਜੀ ਪ੍ਰਸ਼ਾਸਨ ਨੇ ਕਰਨੇ ਆ, ਨਗਰ ਕੌਂਸਲ ਨੇ ਕਰਨੇ ਆ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਨਗਰ ਕੌਂਸਲ ਜਿਹੜੀ ਆ, ਉਹ ਇੱਥੇ ਕਿਤੇ ਨਾ ਕਿਤੇ ਫੇਲ ਸਾਬਤ ਹੁੰਦੀ ਆ ਜੀ। ਸੋ ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ, ਉਹਦੇ ਵੱਲ ਕਿਸੇ ਵੀ ਤਰ੍ਹਾਂ ਦਾ ਨਗਰ ਕੌਂਸਲ ਦਾ ਕੋਈ ਧਿਆਨ ਨਹੀਂ ਹੈਗਾ। ਸੋ ਦੀਨਾਨਗਰ ਦੀ ਨਗਰ ਕੌਂਸਲ ਨੂੰ ਅਸੀਂ ਵੀ ਬੇਨਤੀ ਕਰਾਂਗੇ ਵੀ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਇੱਥੇ ਘੱਟੋ ਘੱਟ ਟਾਈਲ ਲੱਗੇ ਸਾਰੀ ਗਲੀ ਦੇ ਵਿੱਚ ਔਰ ਸੀਵਰੇਜ ਦਾ ਪ੍ਰਬੰਧ ਕੀਤਾ ਜਾਵੇ, ਔਰ ਤਾਂ ਜੋ ਇਸ ਮੰਦਿਰ ਨੂੰ ਜਿਹੜਾ ਰਸਤੇ ਨੂੰ ਜਿਹੜਾ ਇੱਥੇ ਆਉਣਾ ਜਿੰਨੇ ਵੀ ਕਿਸੇ ਨੇ, ਉਹਨੂੰ ਕੋਈ ਦਿੱਕਤ ਨਾ ਆਵੇ। ਸੋ ਇਹ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਬਾਬਾ ਜੀ ਦੇ।
ਇਹ ਬਾਬਾ ਜੀ ਦੀ ਪੁਰਾਣੀ ਫੋਟੋ ਆ ਜੀ, ਬਾਬਾ ਘੋਰੀ ਸ਼ਾਹ ਜੀ ਦੀ, ਜਿਨ੍ਹਾਂ ਦੇ ਨਾਂ ਤੇ ਇਹ ਮੰਦਿਰ ਜਿਹੜਾ ਵਾ ਜੀ ਇੱਥੇ ਵਿਰਾਜਮਾਨ ਆ। ਭੋਲੇ ਬਾਬਾ ਜੀ ਦਾ ਸਥਾਨ ਵਾ ਜੀ। ਸੋ ਇਹ ਬਾਬਾ ਜੀ ਦੀ ਮੂਰਤੀ ਆ ਜੀ। ਲਓ ਮਾਤਾ ਜੀ। ਸੋ
ਅਸੀਂ ਇੱਥੇ ਨਹੀਂ ਰੱਖਦੇ, ਕੋਈ ਚੁੱਕ ਕੇ ਲੈ ਗਿਆ ਤੇ ਫਿਰ ਸਾਡੇ।
ਹਾਂਜੀ।
ਫਿਰ ਇੱਥੇ ਨਹੀਂ ਰੱਖਦੇ ਮੰਦਿਰ 'ਚ, ਕੋਈ ਲੈ ਨਾ ਜਾਏ।
ਚੁੱਕ ਕੇ ਨਾ ਲੈ ਜਾਓ। ਹਾਂ, ਬਿਲਕੁਲ।
ਇਸ ਕਰਕੇ ਅਸੀਂ ਆਪਣੇ ਅੰਦਰ ਸਾਂਭ ਕੇ ਰੱਖੇ।
ਹਾਂਜੀ। ਆਹ ਦੱਸ ਰਹੇ ਮਾਤਾ ਜੀ, ਕਹਿੰਦੇ ਗਾਗਰ ਲੈ ਗਏ। ਦੇਖੋ, ਚੋਰ ਜਿਹੜੇ ਆ ਜੀ, ਉਹਨਾਂ ਨੂੰ ਜਿਹੜੀ ਚੀਜ਼ ਲੱਭੇ ਉਹ ਲੈ ਜਾਂਦੇ ਆ। ਸੋ ਦੱਸਦੇ ਆ ਵੀ ਇੱਥੇ ਗਾਗਰ ਸੀ, ਪਿੱਤਲ ਦੀ ਗਾਗਰ ਸੀ ਮਾਤਾ ਜੀ?
ਹਾਂਜੀ, ਪਿੱਤਲ।
ਪਿੱਤਲ ਦੀ ਗਾਗਰ ਸੀ ਪਈ ਦੀ, ਉਹ ਲੈ ਗਏ ਚੁੱਕ ਕੇ ਜੀ। ਹੋਰ ਸਮਾਨ ਜਿਹੜਾ ਹੁੰਦਾ ਉਹ ਲੈ ਜਾਂਦੇ ਚੁੱਕ ਕੇ।
ਨਾਗ ਚਾੜ੍ਹੇ, ਉਹ ਚਾਂਦੀ ਦਾ ਨਾਗ ਲੈ ਗਏ।
ਨਾਗ?
ਨਾਗ ਚਾਂਦੀ ਦਾ ਵੀ ਕੋਈ ਲੈ ਗਿਆ।
ਉਹ ਵੀ ਲੈ ਗਏ। ਸੋ ਨਾਗ ਚਾੜ੍ਹੇ, ਉਹ ਵੀ ਲੈ ਗਏ ਜੀ। ਕਿਤੇ ਨਾ ਕਿਤੇ ਇਹ ਤਾਂ ਦੇਖੋ ਸ਼ਰਮ ਵਾਲੀ ਗੱਲ ਆ, ਪਰ ਹੁਣ ਜਿਹੜੇ ਨਸ਼ੇੜੀ ਆ, ਅਸੀਂ ਉਹਨਾਂ ਨੂੰ ਤਾਂ ਰੋਕ ਨਹੀਂ ਸਕਦੇ, ਇਹ ਤਾਂ ਉਹਨਾਂ ਨੂੰ ਖੁਦ ਹੀ ਸੋਚਣਾ ਚਾਹੀਦਾ ਵਾ। ਪਰ ਕਿਤੇ ਨਾ ਕਿਤੇ ਅਸੀਂ ਜਿਹੜਾ ਵਾ ਆਪਣੇ ਜਿਹੜੇ ਸਾਡੇ ਹਿੰਦੂਤਵ ਨੇ, ਜਿਹੜੇ ਸਾਡੇ ਸਨਾਤਨੀ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਆਪਣਾ ਯੋਗਦਾਨ ਦਿਓ ਵੱਧ ਤੋਂ ਵੱਧ, ਤਾਂ ਜੋ ਇਸ ਮੰਦਿਰ ਦੀ ਚਾਰ ਦੀਵਾਰੀ ਹੋ ਸਕੇ ਔਰ ਜਿਹੜਾ ਰੱਖ ਰਖਾਅ ਵਧੀਆ ਹੋ ਜੇ। ਦੇਖੋ, ਭੋਲੇਨਾਥ ਦਾ ਦਵਾਰਾ ਵਾ ਔਰ ਅੰਦਰ ਲਾਈਟ ਨਹੀਂ ਹੈਗੀ, ਕਿੱਡੀ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਆ ਜੀ। ਅਸੀਂ ਕਿਹੜੇ ਯੁੱਗ 'ਚ ਰਹਿ ਰਹੇ ਹਾਂ? ਸੋ ਮੈਂ ਬੇਨਤੀ ਕਰਾਂਗਾ ਵੀ ਜ਼ਰੂਰ ਆਪਣਾ ਯੋਗਦਾਨ ਦੇਵੋ, ਕਿਉਂਕਿ ਇਹ ਵੀ ਜਿਹੜਾ ਪਰਿਵਾਰ ਆ, ਮਾਤੜ ਪਰਿਵਾਰ ਆ ਵਿਚਾਰਾ ਜੀ, ਇਹ ਆਪਣਾ ਗੁਜ਼ਾਰਾ ਪਤਾ ਨਹੀਂ ਕਿੱਦਾਂ ਵਿਚਾਰਾ ਕਰ ਰਿਹਾ ਵਾ। ਇਹਨਾਂ ਦੇ ਘਰ 'ਚ ਵੀ ਦੇਖੋ, ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਿਮਾਰ ਨੇ। ਸੋ ਹਾਲਾਤ ਇਹਨਾਂ ਦੇ ਵਿਚਾਰਿਆਂ ਦੇ ਥੋੜ੍ਹੇ ਮਾੜੇ ਨੇ ਜੀ। ਸੋ ਇਸ ਕਰਕੇ ਜਿਹੜਾ ਵਾ ਜੀ, ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਵੀ ਅਸੀਂ ਆਪਣਾ ਯੋਗਦਾਨ ਦਈਏ ਔਰ ਇਸ ਮੰਦਿਰ ਦਾ ਰੱਖ ਰਖਾਵ ਜਿਹੜਾ ਵਧੀਆ ਤਰੀਕੇ ਨਾਲ ਕਰੀਏ, ਕਿਉਂਕਿ ਇਹ ਦੇਖੋ, ਜਿਹੜਾ ਇਤਿਹਾਸਿਕ ਮੰਦਿਰ ਹੈ ਜੀ, ਕਿਤੇ ਨਾ ਕਿਤੇ ਟੁੱਟਦਾ ਜਾ ਰਿਹਾ ਵਾ, ਦੀਵਾਰਾਂ ਜਿਹੜੀਆਂ ਭੁਰਦੀਆਂ ਜਾ ਰਹੀਆਂ ਵਾ। ਜੇਕਰ ਇਹਦਾ ਸਮਾਂ ਰਹਿੰਦੇ ਰੱਖ ਰਖਾਵ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵਾ ਜੀ, ਇਹਦੀ ਹੋਰ ਹਾਲਤ ਜਿਹੜੀ ਮਾੜੀ ਹੋ ਜਾਣੀ ਹੈ ਜੀ। ਸੋ ਅਸੀਂ ਬੇਨਤੀ ਕਰਾਂਗੇ ਵੀ ਜ਼ਰੂਰ ਧਿਆਨ ਦਿੱਤਾ ਜਾਵੇ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਗਲੀਆਂ ਦਾ ਜਿਹੜਾ ਵਾ ਜੀ, ਉਹ ਵੀ ਰੱਖ ਰਖਾਵ ਜਲਦੀ ਕੀਤਾ ਜਾਵੇ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।